ਪਹਿਲਾਂ ਮੇਰਾ ਇੱਕ ਸਵਾਲ ਹੈ, ਉਹ ਸਾਰਿਆਂ ਨੂੰ ਹੈ, ਤੁਸੀਂ ਸਾਰਿਆਂ ਨੇ ਇਕੱਠਿਆਂ ਨੇ ਦੱਸਣਾ ਹੈ। ਆਪਾਂ ਦੋ ਨਾਂ ਲੈਂਦੇ ਹਾਂ, ਇੱਕ ਵਾਲ ਕਹਿੰਦੇ ਹਾਂ, ਕੇਸ ਕਹਿੰਦੇ ਹਾਂ। ਅਸੀਂ ਕੇਸ ਕਹਿੰਦੇ ਹਾਂ ਤੇ ਅਸੀਂ ਵਾਲ ਕਹਿੰਦੇ ਹਾਂ। ਇਹ ਕਿਹਨਾਂ ਲਈ ਜ਼ਰੂਰੀ ਹੈ? ਸਵਾਲ ਹੈ, ਕੇਸ ਜਾਂ ਵਾਲ ਕਿਹਨਾਂ ਲਈ ਜ਼ਰੂਰੀ ਹੈ? ਦੱਸੋ ਜੀ। ਨਹੀਂ, ਸਾਰੇ ਇਕੱਠੇ ਬੋਲੋ ਜੀ, ਪਹਿਲਾਂ ਬੋਲੋ ਜੀ, ਸਾਰਿਆਂ ਲਈ। ਇਹ ਅਸੀਂ ਯਾਦ ਰੱਖੀਏ। ਮੈਂ ਕਈ ਪੱਖਾਂ ਤੋਂ ਗੱਲ ਕਰਾਂਗਾ, ਤਾਂ ਕਰਕੇ ਕੋਈ ਅਸੀਂ ਇਹ ਨਹੀਂ ਕਹੀਏ ਵੀ ਸਾਡੇ ਲਈ, ਇਕੱਲੇ ਸਿੱਖਾਂ ਲਈ ਜ਼ਰੂਰੀ ਹੈ, ਮਜਬੂਰੀ ਹੈ। ਬਹੁਤਿਆਂ ਨੂੰ ਲੱਗਦੀ ਹੈ ਕਿ ਮਜਬੂਰੀ ਹੈ, ਸਿੱਖ ਹੋਣਾ ਤਾਂ ਕੇਸ ਰੱਖਣਾ ਪਊ। ਨਹੀਂ, ਮੈਂ ਇਹ ਦੱਸਣਾ ਚਾਹੁੰਦਾ, ਮਜਬੂਰੀ ਨਹੀਂ, ਕੇਸ ਰੱਖਣਾ ਜ਼ਰੂਰੀ ਹੈ। ਕੇਸ ਰੱਖਣਾ, ਬੋਲੋ ਬਣਾ ਜੀ, ਕੇਸ ਰੱਖਣਾ ਕੋਈ ਮਜਬੂਰੀ ਨਹੀਂ ਹੈ ਨਾ, ਕੋਈ ਨਾ ਹੀ ਧਰਮ ਦਾ ਸੰਬੰਧ ਹੈ।
ਜ਼ਰੂਰੀ ਹੈ।
ਪਹਿਲਾਂ ਗੱਲ, ਕੇਸ ਰੱਖਣਾ ਧਰਮ ਦਾ ਸੰਬੰਧ ਨਹੀਂ, ਇਹ ਨੂੰ ਰੱਖ। ਪਹਿਲਾਂ ਅਸੀਂ ਧਿਆਨ ਨਾਲ ਦੇਖਦੇ ਹਾਂ, 33 ਕਰੋੜ ਦੇਵੀ ਦੇਵਤੇ ਹੈ, ਕਿੰਨੇ ਸਾਧੂ ਹੈ ਹਿੰਦੂ ਧਰਮ ਵਿੱਚ। ਜੇ ਕਿਸੇ ਦੇ ਕੇਸ ਕਤਲ ਹੈ, ਯਾਨੀ ਵਾਲ ਕਟਾਏ ਦਾ ਹੈ ਜੀ? ਬੋਲੋ, ਹੈ ਜੀ? ਕਿਸੇ ਦੇਵੀ ਦੇਵਤੇ ਦੇ, ਕਿਸੇ ਰਿਸ਼ੀ ਮੁਨੀ ਦੇ, ਮੈਂ ਹਿੰਦੂ ਧਰਮ ਦੀ ਗੱਲ ਕਰਦਾ, ਜੇਕਰ ਕੇਸ ਕਤਲ ਹੈ, ਕਟਾਏ ਹੋਏ ਨੇ, ਤਾਂ ਦੱਸੋ ਜੀ। ਬੋਲੋ, ਕਟਾਏ ਜੀ? ਬੋਲੋ, ਬੋਲਣਾ ਨਾ ਨਹੀਂ, ਬੱਚੇ ਬੋਲੋ, ਕਟਾਏ ਕਿਸੇ ਨੇ ਜੀ? ਨਹੀਂ। ਫਿਰ ਮੁਸਲਮਾਨ ਧਰਮ ਚਾਹੀਏ ਤਾਂ ਦੇਖੋ ਜੀ, ਹਜ਼ਰਤ ਮੁਹੰਮਦ ਸਾਹਿਬ ਜਿਹੜੇ ਉਹਨਾਂ ਦੇ ਪੀਰ ਪੈਗੰਬਰ ਹੈ, ਮੁਖੀ ਉਹਨਾਂ ਦੇ, ਉਹ ਖੁਦ ਵਪਾਰ ਕਰਦੇ ਸੀ। ਕਾਹਦਾ ਕੰਮ ਕਰਦੇ? ਕੱਪੜੇ ਦਾ। ਕਿਹੜਾ ਕੱਪੜਾ ਵੇਚਦੇ ਸੀ ਜੀ? ਦਸਤਾਰਾਂ। ਤੇ ਉਸ ਧਰਮ ਦੇ ਵਿੱਚ ਵੀ ਕੇਸਾਂ ਨੂੰ ਕਤਲ ਕਰਨਾ ਮਨਾਹੀ ਹੈ। ਵੈਸੇ ਮੁਹੰਮਦ ਸਾਹਿਬ ਤਸਵੀਰ ਨਹੀਂ, ਪਰ ਪੁੱਛ ਕੇ ਦੇਖ ਲਿਓ, ਉਹ ਕੇਸ ਕਤਲ ਨਹੀਂ ਸੀ ਕਰਦੇ। ਤੇ ਜਿਹੜਾ ਮੁਸਲਮਾਨ ਅੱਜ ਹੱਜ ਕਰਕੇ ਆਵੇ, ਇਹ ਪੁੱਛ ਰਿਹਾ, ਜਿਹੜਾ ਮੁਸਲਮਾਨ ਹੱਜ ਕਰਨ ਜਾਂਦਾ ਹੈ, ਹੱਜ ਕਰਕੇ ਆਉਣ ਤੋਂ ਬਾਅਦ ਉਹ ਕੇਸ ਕਤਲ ਨਹੀਂ ਕਰਾ ਸਕਦਾ। ਅੱਜ ਜਿਹਨਾਂ ਦੇ ਦਾੜ੍ਹੇ ਸਾਬਤ ਹੁੰਦੇ ਨੇ ਮੁਸਲਮਾਨ, ਆਪਾਂ ਦੇਖਦੇ ਨਾ, ਉਹਨੂੰ ਹਾਜੀ ਕਹਿੰਦੇ ਆ। ਦੋ ਨੰਬਰ, ਨਾ ਤੇ ਹਿੰਦੂਆਂ ਦੇ ਵਿੱਚ ਕਿਤੇ, ਨਾ ਕਿਤੇ ਮੁਸਲਮਾਨਾਂ ਦੇ ਵਿੱਚ। ਤੇ ਹੁਣ ਤੁਸੀਂ ਸਾਰਿਆਂ ਨੇ ਈਸਾਈ ਮਤ ਵਿੱਚ ਚੱਲਦੇ ਆਪਾਂ, ਜਿਹੜੇ ਉਹਨਾਂ ਦੇ ਮੁਖੀ ਹੈ ਯੀਸ਼ੂ, ਉਹਨਾਂ ਦੀ ਤੁਸੀਂ ਤਸਵੀਰ ਦੇਖੀ ਹੋਣੀ ਹੈ, ਜਿਹਨੂੰ ਜੀਸਸ ਕਹਿੰਦੇ ਆ, ਤੁਸੀਂ ਦੇਖੀ ਹੋਣੀ ਹੈ ਕਿ ਉਹ ਕੇਸਾਂ ਤੋਂ ਬਗੈਰ ਨੇ? ਦੱਸੋ ਜੀ, ਕੇਸਾਂ ਤੋਂ ਬਗੈਰ ਨੇ? ਤਾਂ ਦੁਨੀਆ ਦੇ ਕਿਸੇ ਵੀ ਮਨੁੱਖ ਦੇ ਲਈ ਕਿਤੇ ਵੀ ਬਗੈਰ ਕੇਸ ਜ਼ਰੂਰੀ ਹੈ ਸਾਰਿਆਂ ਲਈ, ਕਿਸੇ ਦੀ ਵੀ ਮਜਬੂਰੀ, ਬੋਲੋ, ਮਜਬੂਰੀ ਨਹੀਂ। ਅਸੀਂ ਇਹ ਨਹੀਂ ਕਹਿ ਸਕਦੇ ਕਿਸੇ ਨੂੰ ਕਿ ਕੇਸ ਕਿਉਂ ਰੱਖਿਆ, ਇਹ ਕੁਐਸਚਨ ਨਹੀਂ ਹੈਗਾ। ਜੇ ਮੈਂ ਤੁਹਾਨੂੰ ਕਿਸੇ ਨੂੰ ਕੁਐਸਚਨ ਕਰਾਂ, ਮੈਨੂੰ ਜਵਾਬ ਦਿਓ, ਅੱਖਾਂ ਕਿਉਂ ਰੱਖੀਆਂ? ਸਵਾਲ ਹੈ? ਦੱਸੋ ਵੀ ਸਵਾਲ ਬਣਦਾ ਇਹ? ਇਹ ਤਾਂ ਹਾਸੋ ਬਿਨਾਂ ਸਵਾਲ ਹੋ ਗਿਆ। ਪੁੱਛੋ ਕੋਈ ਕਮਾਲ ਕਮਲਿਆ, ਇੱਕ ਅੱਖਾਂ ਰੱਖਣ ਦੀ ਅੱਖਾਂ ਤਾਂ ਹੁੰਦੀਆਂ ਨੇ, ਬਾਹਾਂ ਕਿਉਂ ਰੱਖੀਆਂ ਨੇ? ਬੋਲੋ ਜੀ।
ਇਹ ਤਾਂ ਹੁੰਦੀਆਂ ਹੀ ਨਹੀਂ। ਕਟਾਈ ਕਿਉਂ ਬਾਂਹ, ਅੱਖ ਕਢਾਈ ਕਿਉਂ, ਕੱਢੀ ਕਿਉਂ ਗਈ, ਬਾਂਹ ਕੱਟੀ ਕਿਉਂ ਗਈ, ਇਹ ਪੁੱਛ ਸਕਦੇ ਆਪਾਂ। ਕੇਸ ਕਤਲ ਕਿਉਂ ਹੋ ਗਏ, ਇਹ ਪੁੱਛ ਸਕਦੇ ਆ। ਕੇਸ ਰੱਖੇ ਆ, ਇਹ ਕਹਿ ਸਕਦੇ ਆਪਾਂ ਵੀ ਤੁਸੀਂ ਕੇਸ ਕਿਉਂ ਰੱਖੇ? ਪੁੱਛ ਸਕਦੇ ਆਪਾਂ? ਬੋਲੋ, ਬੋਲੋ ਸਰ, ਬੋਲੋ, ਕਹਿ ਪੁੱਛ ਸਕਦੇ ਆਪਾਂ? ਅੱਛਾ, ਇੱਕ ਹੋਰ ਦੱਸੋ, ਹੱਥ ਕੀ ਨੇ ਜੀ? ਸਰੀਰ ਦਾ ਅੰਗ। ਬੋਲੋ, ਅੰਗ ਹੈ। ਲੱਤਾਂ ਕੀ ਨੇ? ਸਰੀਰ ਦਾ ਅੰਗ। ਤੇ ਫਿਰ ਕੇਸ ਕੀ ਨੇ? ਬੋਲੋ। ਕੋਈ ਅੰਗ ਕਟਾ ਸਕਦੇ ਕੋਈ? ਕੋਈ ਅੰਗ ਨਹੀਂ ਕਟਾ ਸਕਦੇ। ਇਹ ਸਰੀਰ ਦਾ ਅੰਗ ਹੈ, ਇਹਨੂੰ ਕੁਦਰਤ ਨੇ ਬਖਸ਼ਿਆ। ਸਾਨੂੰ ਅੱਖਾਂ ਕੁਦਰਤ ਨੇ ਦਿੱਤੀਆਂ, ਹੱਥ ਕੁਦਰਤ ਨੇ ਦਿੱਤੇ, ਪੈਰ ਕੁਦਰਤ ਨੇ ਦਿੱਤੇ, ਸਾਰਾ ਸਰੀਰ ਕੁਦਰਤ ਨੇ ਦਿੱਤਾ। ਤੇ ਸਾਨੂੰ ਫਿਰ ਵਾਲ ਕਿਸ ਨੇ ਦਿੱਤੇ ਵੀ ਕੇਸ ਕਿਸ ਨੇ ਦਿੱਤੇ? ਕੁਦਰਤ ਨੇ ਦਿੱਤੇ ਹੈ। ਤੇ ਕਿਹਨੂੰ ਦਿੱਤੇ ਆ? ਸਾਰਿਆਂ ਨੂੰ ਦਿੱਤੇ। ਸਵਾਲ ਹੀ ਨਹੀਂ ਪੈਦਾ ਹੁੰਦਾ ਪਰ ਕੈਂਚੀ ਲਾਈਏ। ਜਿਹੜੇ ਕੈਂਚੀ ਲਾਉਂਦੇ ਸੋਚ ਲੈਣ, ਮੈਂ ਤਾਂ ਕਹਾਂ ਰਵਿੰਦਰਨਾਥ ਟੈਗੋਰ, ਮੈਂ ਉਦਾਹਰਨਾਂ ਹਾਲੇ ਹੋਰ ਦੇ ਰਿਹਾ, ਇਹ ਨਹੀਂ ਕਿ ਸਿੱਖਾਂ ਲਈ ਮੈਂ ਬਹੁਤ, ਰਵਿੰਦਰਨਾਥ ਟੈਗੋਰ ਜਿਹਦਾ ਨਾਮ ਬਹੁਤ ਵੱਡਾ ਹੈ, ਆਪਣੇ ਕੇਸ ਕਤਲ ਕਰਿਆ ਕਰਦੇ ਸੀ। ਧਿਆਨ ਨਾਲ ਸੁਣੋ ਜੀ, ਸਾਰੀ ਗੱਲਾਂ ਧਿਆਨ ਨਾਲ ਸੁਣੋ। ਆਪਣੇ ਕੇਸ ਕਤਲ ਕਰਦੇ, ਇੱਕ ਦਿਨ ਸੋਚਿਆ ਉਹਨੇ ਵੀ ਰੋਜ਼ ਹੀ ਮੈਂ ਲੈ ਕੇ ਸ਼ੇਵ ਬਹਿਣਾ ਕਰਨਾ, ਬਹਿਣਾ, ਰੋਜ਼ ਆ ਜਾਂਦੇ, ਰੋਜ਼ ਆਉਂਦਾ, ਇਹਦਾ ਮਤਲਬ ਕੀ ਹੈ? ਉਹਦੇ ਦਿਮਾਗ 'ਚ ਆਇਆ ਕਿ ਮੈਂ ਉਂਗਲ ਵੱਢ ਦਿਆਂ, ਇਹ ਤਾਂ ਆਉਂਦੀ ਨਹੀਂ, ਲੱਤ ਵੱਢ ਦੇ ਤਾਂ ਆਉਂਦੀ ਨਹੀਂ, ਇਹਨੂੰ ਮੈਂ ਵੱਢਦਾ ਹੈ ਤੇ ਰੋਜ਼ ਆਉਂਦਾ ਹੈ, ਇਹਦਾ ਮਤਲਬ ਕੀ? ਉਹਨੇ ਸੋਚਿਆ ਵੀ ਕੁਦਰਤ ਨੇ ਮੈਨੂੰ ਸਰੀਰ ਦਿੱਤਾ ਹੈ ਤੇ ਕੇਸ ਵੀ ਮੈਨੂੰ ਕੁਦਰਤ ਨੇ ਦਿੱਤੇ ਹੈ, ਤੇ ਇਹਦਾ ਮਤਲਬ ਕੁਦਰਤ ਚਾਹੁੰਦੀ ਹੈ ਕਿ ਮੇਰੇ ਸਰੀਰ ਤੇ ਕੇਸ ਹੋਣ ਤੇ ਮੈਂ ਇਹਨਾਂ ਨੂੰ ਕੱਟੀ ਜਾਣਾ। ਤੇ ਉਹ ਸੋਚਿਆ ਕਿ ਮੈਂ ਸਾਰੀ ਉਮਰ ਵੀ ਸ਼ੇਵ ਕਰਦਾ ਰਿਹਾ, ਸਾਰੀ ਉਮਰ ਵੀ ਮੈਂ ਕਟਾਉਂਦਾ ਰਿਹਾ, ਹਟ ਜਾਣਗੇ? ਬੋਲੋ, ਹਟ ਜਾਂਦੇ ਆ? ਬੋਲੋ, ਜਵਾਬ ਦਿਓ, ਹਟ ਜਾਂਦੇ? ਨਹੀਂ ਹਟਦੇ ਨਾ। ਇਹਦਾ ਮਤਲਬ ਮੈਂ ਕੁਦਰਤ ਦੇ ਉਲਟ ਜਾ ਰਿਹਾ। ਕੁਦਰਤ ਮੈਨੂੰ ਰੱਖਣ ਨੂੰ ਕਹਿ ਰਹੀ ਹੈ, ਮੈਂ ਕਟਾ ਰਿਹਾ। ਕੋਈ ਗੱਲ ਤੇ ਹੋਏਗੀ ਨਾ। ਅੱਖਾਂ ਗਈਆਂ ਦੁਬਾਰਾ ਨਹੀਂ ਆਉਂਦੀਆਂ, ਹੱਥ ਵੱਢਿਆ ਜਾਵੇ ਦੁਬਾਰਾ ਨਹੀਂ ਆਉਂਦਾ। ਇਹ ਵਾਰ-ਵਾਰ, ਵਾਰ-ਵਾਰ, ਵਾਰ-ਵਾਰ ਮੇਰੇ ਕੱਟਣ ਦੇ ਬਾਵਜੂਦ ਆਉਂਦੇ ਆ ਤੇ ਮਰਦੇ ਦਮ ਤੱਕ ਆਉਂਦੇ ਰਹਿਣਗੇ। ਇਹਦਾ ਮਤਲਬ ਕੁਦਰਤ ਕੁਛ ਇਹਨੇ ਰੱਖਿਆ, ਕੁਛ ਸੋਚ ਕੇ ਰੱਖਿਆ ਹੈ। ਜਾਓ ਸਾਰੇ, ਜਲਦੀ ਜਲਦੀ। ਕੁਦਰਤ ਨੇ ਸਾਨੂੰ ਇਹ ਕੇਸ ਦਿੱਤੇ ਨਾ, ਤਾਂ ਕੁਛ ਸੋਚ ਕੇ ਦਿੱਤੇ ਆ, ਤੇ ਵਾਰੀ-ਵਾਰੀ ਕਿਉਂ ਆਉਂਦੇ ਆ? ਇਹਦਾ ਵੀ ਰਾਜ਼ ਹੋਊਗਾ। ਸੁਣੋ, ਸਾਡੇ ਸਿਰ ਤੇ ਕੇਸਾਂ ਵਿੱਚ ਪੜ੍ਹ ਲਿਓ, ਇਹ ਕੇਸ ਕਿਤਾਬ ਹੈਗੀ ਹੈ ਕੇਸ ਸੰਸਕਾਰ, ਮੇਰੀ ਖੋਜ ਨਹੀਂ, ਬਾਹਰਲੇ ਦੀ ਖੋਜ ਹੈ, ਅਮਰੀਕਾ ਨੇ ਖੋਜ ਕੀਤੀ, ਕਿਸੇ ਹੋਰ ਨੇ ਕੀਤੀ ਹੈ। ਜਿਹੜੇ ਸਾਡੇ ਸਿਰ ਤੇ ਕੇਸ ਹੈ, ਇਹ ਕੀ ਕੰਮ ਕਰਦੇ ਆ? ਸਾਡੇ ਦਿਮਾਗ ਦੇ ਵਿੱਚ ਬਹੁਤ ਬਰੀਕ ਨਾੜਾਂ ਨੇ, ਇੰਨੀਆਂ ਬਰੀਕ ਜਿੰਨੇ ਵਾਲ, ਉਹਨਾਂ ਵਿੱਚ ਦੀ ਖੂਨ ਲੰਘਦਾ ਹੈ। ਜੇ ਸਾਡੇ ਸਰੀਰ ਦਿਮਾਗ ਦਾ ਤਾਪਮਾਨ ਜ਼ਿਆਦਾ ਹੋ ਜਾਏ ਤੇ ਪ੍ਰੈਸ਼ਰ ਬਣ ਜਾਂਦਾ ਖੂਨ ਦਾ, ਤੇ ਜੇ ਪ੍ਰੈਸ਼ਰ ਖੂਨ ਦਾ ਬਣ ਗਿਆ, ਉਹਨਾਂ ਨਾੜਾਂ ਵਿੱਚ ਦੀ ਖੂਨ ਲੰਘ ਗਿਆ ਤਾਂ ਨਾੜਾਂ ਕੀ ਹੋਣਗੀਆਂ? ਬੋਲੋ ਜੀ, ਫਟ ਜਾਣਗੀਆਂ।
ਸਾਡੀ ਦੇਖੋ, ਜੇ ਠੰਡ ਹੋਵੇ ਤੇ ਠੰਡ ਜ਼ਿਆਦਾ ਹੋ ਜਾਵੇ ਦਿਮਾਗ ਤੇ, ਤਾਂ ਫਿਰ ਕੀ ਹੋਣਗੇ ਜੀ? ਜੰਮ ਜਾਣਗੀਆਂ ਉਹ। ਤੇ ਜੇ ਜੰਮ ਗਈਆਂ ਫਿਰ ਅਸੀਂ, ਬੋਲੋ ਬੇਟਾ, ਜੇ ਨਾੜਾਂ ਹੀ ਜੰਮ ਜਾਣ ਫਿਰ ਖੂਨ ਨਾ ਲੰਘੇ, ਫਿਰ ਕੀ ਹੋਊਗਾ ਜੀ? ਅਸੀਂ ਮਰ ਜਾਂਗੇ। ਵਾਲ ਕੀ ਕਰਦੇ ਜੀ? ਸਰਦੀਆਂ ਦੇ ਵਿੱਚ ਤੁਹਾਡੇ ਸਰੀਰ ਚੋਂ ਨਿਕਲਦੀ ਹੋਈ ਗਰਮੈਸ਼ ਨੂੰ ਵਾਲ ਖੋਪੜੀ ਤੇ ਰੱਖਦੇ ਟਿਕਾ ਕੇ, ਉਹਦਾ ਟੈਂਪਰੇਚਰ ਨਹੀਂ ਵਧਣ ਦਿੰਦੇ। ਸਾਡੇ ਸਰੀਰ ਦੇ ਸਾਰੇ ਅੰਗਾਂ ਦਾ ਤਾਪਮਾਨ ਵੱਖੋ ਵੱਖਰਾ ਹੈ ਜੀ, ਵੱਖੋ ਵੱਖਰਾ। ਉਹਨੂੰ ਮੇਨਟੇਨ ਕਰਕੇ ਰੱਖਣਾ ਜ਼ਰੂਰੀ ਹੈ। ਜਦੋਂ ਤਾਪਮਾਨ ਸਾਡਾ ਮੇਨਟੇਨ ਨਹੀਂ ਹੁੰਦਾ, ਉਸ ਟਾਈਮ ਅਸੀਂ ਬਿਮਾਰ ਹੁੰਦੇ ਹਾਂ। ਕਈ ਬਿਮਾਰੀਆਂ ਲੱਗਦੀਆਂ, ਘਾਤਕ ਬਿਮਾਰੀਆਂ ਕਈ। ਤੋ ਸਾਡੇ ਦਿਮਾਗ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਸਿਰ ਦੇ ਜ਼ਰੂਰੀ ਆ। ਆਹ ਹੁਣ ਗਰਮੀਆਂ ਆ ਗਈਆਂ, ਤੁਹਾਨੂੰ ਸਭ ਨੂੰ ਪਤਾ ਪਸੀਨਾ ਆਉਂਦਾ। ਇਹ ਪਸੀਨਾ ਉਹਨਾਂ ਮੁਸਾਮਾਂ ਰਾਹੀਂ ਆਉਂਦਾ ਹੈ ਜਿੱਥੇ ਵਾਲ ਨੇ, ਵਾਲਾਂ ਜੜ੍ਹਾਂ 'ਚੋਂ ਨਿਕਲਦਾ ਹੈ। ਤੇ ਕਿਉਂ ਨਿਕਲਣਾ ਚਾਹੀਦਾ ਹੈ? ਕਿਉਂਕਿ ਸਰਦੀਆਂ ਦੇ ਵਿੱਚ ਸਾਡੇ ਅੰਦਰ ਬਹੁਤ ਸਾਰੇ ਟੌਕਸਿਨ ਜਮ੍ਹਾਂ ਹੋ ਜਾਂਦੇ, ਜ਼ਹਿਰੀਲੇ ਤੱਤ ਜਮ੍ਹਾਂ ਹੋ ਜਾਂਦੇ ਆ, ਤੇ ਜ਼ਹਿਰੀਲੇ ਤੱਤ ਵਾਲ ਹੀ ਬਾਹਰ ਕੱਢਦੇ ਆ, ਬਿਮਾਰੀ ਤੋਂ ਬਚਾਉਂਦੇ ਆ। ਬਿਮਾਰੀ ਤੋਂ ਬਚਾਉਂਦੇ, ਸਾਡੇ ਸਰੀਰ ਨੂੰ ਮੇਨਟੇਨ ਰੱਖਦੇ। ਮੈਂ ਇੱਕ ਗੱਲ ਹੋਰ ਕਹਿੰਦਾ, ਵੱਡੇ ਵੀਰ, ਵੱਡੀਆਂ ਭੈਣਾਂ, ਜਲਦੀ ਨਾਲ ਸਮਝੋ। ਅੱਜ ਤੋਂ 50 ਸਾਲ ਸਾਡੇ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਉਰੇ ਕੋਈ ਇਸ ਤਰ੍ਹਾਂ ਦਾ ਹਸਪਤਾਲ ਨਹੀਂ ਸੀ, ਜਿਵੇਂ ਵਿਆਹੇ ਹੋਏ ਜੋੜਿਆਂ ਦੇ ਬੱਚੇ ਨਹੀਂ ਹੁੰਦੇ, ਪਹਿਲੇ 3 ਸਾਲ ਹੋ ਗਏ, 4 ਸਾਲ ਹੋ ਗਏ, 5 ਸਾਲ ਹੋ ਗਏ, ਬੱਚੇ ਨਹੀਂ ਹੋਏ। ਇਹੋ ਜਿਹਾ ਕੋਈ ਹਸਪਤਾਲ ਨਹੀਂ ਸੀ ਚੰਡੀਗੜ੍ਹ ਤੋਂ ਉਰੇ। ਤੇ ਹੁਣ ਕੋਟਕਪੂਰੇ ਵੀ ਪੈ ਗਏ, ਫਰੀਦਕੋਟ ਵੀ ਮਿਲ ਜੂਗਾ। ਕਾਰਨ ਕੇਸ ਹੀ ਹੈ, ਪੜ੍ਹ ਲਓ। ਇਹ ਕੇਸ ਹੀ ਹੈ। ਇਹ ਕੇਸਾਂ ਕਰਕੇ ਹੀ ਸਾਡੀ ਨਸਲ ਕੁਸ਼ੀ ਵੀ ਹੋ ਰਹੀ ਹੈ। ਜੇ ਅਸੀਂ ਹਾਲੇ ਵੀ ਨਹੀਂ ਸਮਝੇ ਇਹਨਾਂ ਦੀ ਇੰਪੋਰਟੈਂਸ, ਮੈਂ ਐਜ਼ ਏ ਸਾਇੰਸ ਦੇ ਤੌਰ ਤੋਂ ਸਮਝਾਇਆ ਵੀ ਇਹਦੀ ਕੀ ਜ਼ਰੂਰਤ ਹੈ ਸਰੀਰ ਨੂੰ। ਹਾਲੇ ਮੈਂ ਤੁਹਾਨੂੰ ਸਾਨੂੰ ਕਿਉਂ ਜ਼ਰੂਰੀ ਹੈ ਇਹ ਨਹੀਂ ਸਮਝਾਇਆ। ਇਹ ਪੜ੍ਹ ਲਓ, ਮੇਰੀ ਨਹੀਂ ਖੋਜ। ਜੇ ਅਸੀਂ ਹਾਲੇ ਵੀ ਨਾ ਸਮਝੇ, ਕੇਸਾਂ ਨੂੰ ਨਾ ਸੰਭਾਲਿਆ, ਪੈਰ ਤੋਂ ਲੈ ਕੇ ਸਿਰ ਤੱਕ ਨਾ ਸੰਭਾਲਿਆ, ਸਾਡੀ ਨਸਲ ਕੁਸ਼ੀ ਹੋ ਸਕਦੀ ਹੈ। ਅਸੀਂ ਜਿਵੇਂ ਕਹੀਏ ਨਾ ਚਿੜੀਆਂ ਉੱਡੀਆਂ ਖਤਮ ਹੋ ਗਏ, ਅਸੀਂ ਵੀ ਇਸ ਤਰ੍ਹਾਂ ਖਤਮ ਹੋ ਸਕਦੇ ਹਾਂ। ਮਜ਼ਾਕ ਨਹੀਂ, ਇਹ ਰੱਬ ਵਾਰੀ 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 ਦੇ ਰਿਹਾ, ਮਜ਼ਾਕ ਨਹੀਂ। ਇਹ ਦੇਰ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਸਾਡੇ ਸਰੀਰ। ਇਸ ਲਈ ਵਾਰੀ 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 ਸਾਡੇ ਸਰੀਰ ਤਿਆਰ ਰਹਿੰਦੇ, ਇਹਨਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ। ਹੋਰ ਮੈਂ ਦੱਸਾਂ, ਉਸ ਕਿਤਾਬ ਦੇ ਵਿੱਚ ਮੈਂ ਪੜ੍ਹ ਰਿਹਾ ਸੀ, ਆ ਮੇਰੀਆਂ ਭੈਣਾਂ ਆਹ ਕਟਾਉਂਦੀਆਂ ਨੇ। ਵੈਸੇ ਤਾਂ ਸਾਰੇ ਖੂਬਸੂਰਤ ਜਿਹੋ ਜਿਹਾ ਰੱਬ ਨੇ ਬਣਾਇਆ, ਪਰ ਫਿਰ ਵੀ ਸਾਨੂੰ ਭੁਲੇਖਾ ਲੱਗਦਾ ਆਹ ਕਟਾਉਂਦੇ ਨੇ। ਉਸ ਕਿਤਾਬ ਸਾਫ਼ ਸਾਫ਼ ਲਿਖਿਆ, ਸੱਤ ਪੀੜ੍ਹੀਆਂ ਤੱਕ ਆ ਵਾਲ ਕਟਾਉਂਦੀਆਂ ਰਹਿਣ ਭੈਣਾਂ, ਅੱਠਵੀਂ ਪੀੜ੍ਹੀ ਅੰਨ੍ਹੀ ਪੈਦਾ ਹੋਊਗੀ। ਤੁਹਾਡੇ ਸਾਹਮਣੇ ਬੈਠੀ ਆ, ਹੋ ਚੁੱਕੀ ਤੁਹਾਡੇ ਸਾਹਮਣੇ। ਪਹਿਲਾਂ ਕਦੇ ਬਜ਼ੁਰਗਾਂ ਨੂੰ ਐਨਕਾਂ ਨਹੀਂ ਸੀ ਲੱਗੀਆਂ, ਅੱਜ ਨਿੱਕੇ ਨਿੱਕੇ ਬੱਚੇ ਨੂੰ ਐਨਕ ਲੱਗਦੀ। ਕਾਰਨ ਕੀ ਹੈ? ਅੱਜ ਨਿੱਕੇ ਨਿੱਕੇ ਬੱਚਿਆਂ ਨੂੰ ਐਨਕ ਲੱਗਦੀ ਹੈ, ਕਾਰਨ ਕੀ ਹੈ? ਤੁਹਾਡੇ ਸਾਹਮਣੇ, ਸਾਡੇ ਸਾਹਮਣੇ ਦਿਸ ਰਿਹਾ ਹੈ।
ਫਿਰ ਵੀ ਅਸੀਂ ਇਹਨਾਂ ਵਾਲਾਂ ਦੀ, ਇਹਨਾਂ ਕੇਸਾਂ ਦੀ ਮਹੱਤਤਾ ਨੂੰ ਨਹੀਂ ਸਮਝਦੇ। ਬਹੁਤ ਜ਼ਰੂਰੀ ਨੇ। ਮੈਂ ਤੁਹਾਨੂੰ ਤਾਂ ਕਿਹਾ, ਇਹ ਮੈਂ ਤਾਂ ਕਿਹਾ, ਦੇਖੋ, ਮੈਂ ਇਸ ਕਰਕੇ ਨਹੀਂ ਧਾਰਮਿਕ ਪੱਖ ਤੋਂ ਤੁਹਾਨੂੰ ਦੱਸਣ ਲੱਗਾ, ਨਹੀਂ, ਸਾਰਿਆਂ ਲਈ ਜ਼ਰੂਰੀ ਹੈ। ਸਾਡੇ ਸਰੀਰ ਲਈ ਕਿਉਂ ਕੁਦਰਤ ਨੇ ਲਾਏ ਆ, ਸਾਡਾ ਰੱਬ ਨੇ ਸਾਨੂੰ ਸਰੀਰ ਇਹੋ ਜਿਹਾ ਬਣਾਇਆ ਹੈਗਾ, ਇਹ ਬਹੁਤ ਜ਼ਰੂਰੀ ਨੇ। ਵਾਲ ਸਾਡੀ ਸਫਾਈ ਕਰਦੇ ਨੇ, ਸਾਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ, ਸਾਡੇ ਜ਼ਿੰਦਾ ਰਹਿਣ ਦੇ ਲਈ ਵੀ ਵਾਲ ਬਹੁਤ ਜ਼ਰੂਰੀ ਨੇ। ਇੱਕ ਮੈਂ ਹੋਰ ਕਹਿ ਦਿਆਂ, ਪਿੱਛੇ ਜਿਹੇ ਮਹਾਮਾਰੀ ਆਈ ਸੀ, ਉਹਨਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਮੂੰਹਾਂ ਤੇ ਦਾੜ੍ਹੀਆਂ ਮੁੱਛਾਂ ਸੀ, ਜਿਹੜੇ ਸਾਫ਼ ਸੁਥਰੇ ਸੀ, ਉਸ ਬੰਦਿਆਂ ਨੂੰ ਪਿਛਲੀ ਕਰੋਨਾ ਬਿਮਾਰੀ ਨੇ ਘੱਟ ਘੱਟ ਨੁਕਸਾਨ ਕੀਤਾ ਹੈ। ਹੁਣ ਹੋਰ ਵੀ ਬਹੁਤ ਸਾਰੀਆਂ ਖੋਜਾਂ ਹੁੰਦੀਆਂ ਹੋਣਗੀਆਂ, ਤਾਂ ਸਮਝ ਲਈਏ ਸਾਰੇ ਜਣੇ ਕਿ ਸਾਨੂੰ ਕੇਸ ਬਹੁਤ ਜ਼ਰੂਰੀ ਨੇ, ਬਹੁਤ ਜ਼ਰੂਰੀ ਨੇ, ਬੜੇ ਜ਼ਰੂਰੀ ਨੇ, ਹਰ ਇੱਕ ਲਈ ਜ਼ਰੂਰੀ ਨੇ, ਕੋਈ ਸਾਡੇ ਲਈ ਨਹੀਂ। ਇਹ ਹੁਣ ਗੱਲ ਸਮਝੀਏ ਕਿ 500 ਸਾਲ ਪਹਿਲਾਂ ਸਾਡੇ ਗੁਰੂ ਸਾਹਿਬਾਂ ਨੇ ਜਾਣ ਚੁੱਕੇ ਸਨ ਕਿ ਸਰੀਰ ਦੇ ਕੇਸ ਕਿੰਨੇ ਜ਼ਰੂਰੀ ਨੇ। ਇਸ ਲਈ ਗੁਰੂ ਸਾਹਿਬ ਨੇ ਸਾਨੂੰ ਸਖਤ ਹਦਾਇਤ ਕੀਤੀ, ਭਾਈ ਕੇਸ ਕਤਲ, ਹਾਂ, ਕੇਸ ਕਤਲ, ਸਾਨੂੰ ਵਾਲ ਕਟਾਉਣ ਨਹੀਂ ਕਿਹਾ। ਅਸੀਂ ਸ਼ਬਦ ਵਰਤਦੇ ਕੇਸ ਕਤਲ, ਬੰਦੇ ਮਾਰਨ ਦੇ ਬਰਾਬਰ ਹੈ। ਜੇ ਕੇਸ ਕਟਾਉਣੇ ਸੀ, ਬੰਦੇ ਮਾਰਨ ਦੇ ਬਰਾਬਰ ਹੈ। ਅੱਗੇ ਸੁਣੋ, ਸਾਰਿਆਂ ਨੂੰ ਪਤਾ ਲੱਗਦਾ ਨਾ ਵੀ ਕਿੰਨੀ ਇੰਪੋਰਟੈਂਸ। ਆ ਕੇ ਚੱਲੀਏ ਆਪਾਂ, ਤੁਸੀਂ ਧਿਆਨ ਨਾਲ ਸੁਣਿਓ ਸਾਡੇ ਇਤਿਹਾਸ ਦੀ ਗੱਲ। 1688 ਦੇ ਵਿੱਚ ਭੰਗਾਣੀ ਦਾ ਯੁੱਧ ਹੁੰਦਾ ਹੈ। ਉਸ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੇ ਹੈਗੇ ਪੀਰ ਬੁੱਧੂ ਸ਼ਾਹ, ਆਪਣੇ ਪੋਤਰਿਆਂ ਨਾਲ, ਪੁੱਤਾਂ ਨਾਲ, ਆਪਣੇ ਜਿਹੜੇ ਫੌਜੀ ਰੱਖੇ ਉਹਨਾਂ ਨਾਲ ਪਹੁੰਚਦੇ ਆ। ਧਿਆਨ ਨਾਲ ਸੁਣਿਓ ਮੇਰੇ ਵੀਰ ਸਾਹਿਬ, ਬੇਨਤੀ ਹੈ, ਮੈਂ ਤਾਂ ਧਿਆਨ ਨਾਲ ਬੇਨਤੀ। ਪਹੁੰਚਦੇ ਆ ਤੇ ਜੰਗ ਵਿੱਚ ਸਾਥ ਦਿੰਦੇ ਆ, ਉਹਨਾਂ ਦੇ ਪੁੱਤਰ ਵੀ ਸ਼ਹੀਦ ਹੁੰਦੇ ਆ, ਉਹਨਾਂ ਦੇ ਸਾਥੀ ਵੀ ਸ਼ਹੀਦ ਹੁੰਦੇ ਆ, ਜਿਹੜੇ ਫੌਜੀ ਉਹ ਸ਼ਹੀਦ ਹੁੰਦੇ ਆ। ਤੇ ਜਦੋਂ ਜੰਗ ਖਤਮ ਹੁੰਦਾ ਹੈ ਤੇ ਗੁਰੂ ਗੋਬਿੰਦ ਸਿੰਘ ਫਿਰ ਪੀਰ ਬੁੱਧੂ ਸ਼ਾਹ ਨੂੰ ਬੁਲਾਉਂਦੇ ਕਿ ਬੜਾ ਸਾਥ ਦਿੱਤਾ, ਇਹਨਾਂ ਨੂੰ ਕੁਛ ਚਾਹੀਦਾ, ਜੋ ਮੰਗਣਾ ਚਾਹੁੰਦੇ ਦਈਏ ਇਹਨਾਂ ਨੂੰ, ਬੜਾ ਨੁਕਸਾਨ ਹੈ ਇਹਨਾਂ ਦਾ। ਪੀਰ ਬੁੱਧੂ ਸ਼ਾਹ ਜਦੋਂ ਪਹੁੰਚਦੇ ਆ, ਗੁਰੂ ਗੋਬਿੰਦ ਸਿੰਘ ਉਦੋਂ ਆਪਣੇ ਕੇਸਾਂ ਨੂੰ ਕੰਘਾ ਕਰ ਰਹੇ ਸੀ। ਜਦੋਂ ਆਪਾਂ ਕੇਸ ਕਰਦੇ ਆ ਤਾਂ ਕੇਸ ਪੁੱਟਦੇ ਹੀ ਨਾ, ਕੰਘਾ ਕਰਦੇ ਆਪਾਂ। ਗੁਰੂ ਸਾਹਿਬ ਨੇ ਕਿਹਾ, ਭਾਈ ਤੁਸੀਂ ਬੜੀ ਮਦਦ ਕੀਤੀ ਹੈ, ਬੜਾ ਅਹਿਸਾਨ ਹੈ ਤੁਹਾਡਾ, ਤੁਸੀਂ ਬੜੀ ਮਦਦ ਕੀਤੀ ਹੈਗੀ ਹੈ। ਹੁਣ ਦੱਸੋ ਤੁਸੀਂ ਕੀ ਚਾਹੁੰਦੇ ਹੋ, ਕੀ ਮੰਗਦੇ ਹੋ? ਜੋ ਤੁਸੀਂ ਮੰਗਣਾ ਹੈ ਮੰਗ ਲਓ, ਜ਼ਰੂਰ ਪੂਰੀ ਕਰਾਂਗੇ ਇੱਛਾ ਤੁਹਾਡੀ, ਜੋ ਮੰਗਣਾ ਚਾਹੁੰਦੇ। ਧਿਆਨ ਨਾਲ ਸੁਣੋ ਮੇਰੇ ਵੀਰ, ਧਿਆਨ ਨਾਲ ਸੁਣੋ ਮੇਰੇ ਵੀਰ, ਭੈਣਾਂ, ਸਾਰੇ ਬੱਚੇ, ਜੋ ਮੰਗਣਾ ਚਾਹੁੰਦੇ ਮੰਗ ਲਓ। ਦੇਖੋ, ਜਿਨ੍ਹਾਂ ਦੇ ਪੁੱਤਰ ਆਪਣੇ ਕਟਾਏ ਹੋਣ, ਆਪਣੇ ਫੌਜੀ ਮਰਵਾਏ ਹੋਣ, ਨੁਕਸਾਨ ਹੋਇਆ ਹੋਵੇ, ਉਹ ਬੰਦਾ ਕੀ ਕੁਛ ਨਹੀਂ ਮੰਗ ਸਕਦਾ ਵੀ ਭਾਈ ਫੌਜੀਆਂ ਨੂੰ ਵੀ ਦੇਣਾ ਹੋਊਗਾ, ਇਹਨਾਂ ਘਰਾਂ ਜਾ ਕੇ ਜਵਾਬ ਵੀ ਦੇਣਾ ਹੋਊਗਾ, ਬੱਚੇ ਵੀ ਪਾਲਣੇ ਹੋਣਗੇ ਨਾ, ਤਾਂ ਕੋਈ ਕੀਮਤੀ ਚੀਜ਼ ਮੰਗੂਗਾ? ਕੋਈ ਕੀਮਤੀ ਚੀਜ਼ ਮੰਗੂਗਾ? ਗੁਰੂ ਸਾਹਿਬ ਕਹਿੰਦੇ, ਮੰਗ ਲਓ ਭਾਈ ਜੋ ਮੰਗਣਾ ਚਾਹੁੰਦੇ ਹੋ।
ਉਸ ਸਮੇਂ ਮੈਂ ਤਾਂ ਕਹਿ ਰਿਹਾ ਕਿ ਮੁਸਲਿਮ ਵੀਰ ਹੈ, ਇੱਕ ਮੁਸਲਿਮ ਵੀਰ ਹੈ, ਫਿਰ ਮੈਂ ਕਹਿ ਰਿਹਾ ਇੱਕ ਮੁਸਲਿਮ ਵੀਰ ਹੈ, ਇੱਕ ਮੁਸਲਿਮ ਵੀਰ ਉਸ ਸਮੇਂ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਜੇ ਤਰੁੱਠੇ ਹੋ, ਜੇ ਕੁਝ ਦੇਣਾ ਚਾਹੁੰਦੇ ਹੋ, ਤੇ ਆ ਜੋ ਤੁਹਾਡੇ ਕੰਘੇ ਸਮੇਤ ਕੇਸ ਹੈ ਨਾ, ਇਹ ਸਾਨੂੰ ਦੇ ਦਿਓ। ਇਹਦਾ ਮਤਲਬ ਕੇਸਾਂ ਦੀ ਵੈਲਿਊ, ਬੋਲੋ, ਘੱਟ ਹੈ? ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ, ਬੜੀ ਮਾਤਰਾ। ਆਓ ਅੱਗੇ ਹੁਣ ਦੇਖਿਓ ਧਿਆਨ ਨਾਲ। ਤੇ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਛਕਾਉਂਦੇ ਸਾਨੂੰ ਦੱਸਦੇ ਹੋਏ ਗੁਰੂ ਨਾਨਕ ਦੇਵ ਸਾਹਿਬ ਤੋਂ ਹੀ ਹੈ। ਗੁਰੂ ਨਾਨਕ ਦੇਵ ਸਾਹਿਬ ਨੇ ਆਪਣੇ ਫਸਟ ਜਦੋਂ ਭਾਈ ਮਰਦਾਨਾ ਜੀ ਨੂੰ ਨਾਲ ਲੈਂਦੇ ਨਾ, ਤੇ ਭਾਈ ਮਰਦਾਨਾ ਨੂੰ ਪਹਿਲੀ ਹਦਾਇਤ ਕੀਤੀ ਹੈ ਕਿ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਨੇ, ਸਾਬਤ ਸੂਰਤ ਰਹਿਣਾ। ਤੇ ਗੁਰੂ ਗੋਬਿੰਦ ਸਿੰਘ ਸਾਨੂੰ ਕਹਿੰਦੇ ਆ ਕਿ ਕੇਸ ਕੀ ਨੇ? ਜੇ ਪੁੱਛਿਆ ਜਾਵੇ ਕੇਸ ਕੀ ਨੇ, ਕੀ ਕਹਿੰਦੇ ਆ ਸਿੱਖ ਲਈ? ਗੁਰੂ ਕੀ ਹੈ ਕੇਸ ਬਈ? ਗੁਰੂ ਕੀ, ਬੋਲੋ, ਗੁਰੂ ਕੀ? ਗੁਰੂ ਸਾਹਿਬ ਕਹਿੰਦੇ ਸਿੱਖ ਲਈ ਕੇਸ ਗੁਰੂ ਕੀ ਮੋਹਰ ਹੈ। ਹੁਣ ਮੋਹਰ ਦਾ ਮਤਲਬ ਕੀ? ਧਿਆਨ ਨਾਲ ਸੁਣਿਓ। ਤੁਸੀਂ ਲਾਇਸੈਂਸ ਬਣਾਉਂਦੇ ਹੋ, ਤੁਹਾਡੇ ਲਾਇਸੈਂਸ ਇੱਕ ਮੋਹਰ ਲੱਗੀ ਹੁੰਦੀ ਹੈ, ਲੱਗੀ ਹੁੰਦੀ? ਤੁਸੀਂ ਦੁਕਾਨਾਂ ਦੇ ਕਾਗਜ਼ ਪੱਤਰ ਲੈਂਦੇ ਹੋ, ਮੋਹਰ ਲੱਗੀ ਹੁੰਦੀ ਹੈ, ਕਮੇਟੀ ਲੱਗ ਦਿੰਦੇ ਆ ਜੀ। ਕੋਈ ਪੜ੍ਹ ਕੇ ਆਉਂਦੇ ਵਿਦਿਆਰਥੀ ਬੱਚੇ, ਡਿਗਰੀਆਂ ਲੈ ਕੇ ਆਉਂਦੇ ਆ, ਡਿਗਰੀਆਂ ਉੱਪਰ ਕੀ ਲੱਗੀ ਹੁੰਦੀ ਹੈ? ਮੋਹਰ ਲੱਗੀ ਹੁੰਦੀ ਹੈ, ਯੂਨੀਵਰਸਿਟੀਆਂ ਦੇ, ਸਕੂਲਾਂ ਦੀ ਲੱਗੀ ਹੁੰਦੀ ਹੈ। ਤੁਹਾਡੇ ਕੋਲ ਜਿੰਨੇ ਕਾਗਜ਼ ਪੱਤਰ, ਕੀਮਤੀ ਕਾਗਜ਼ ਪੱਤਰ ਨੇ, ਲਾਇਸੈਂਸ ਹੋਣ, ਸਰਟੀਫਿਕੇਟ ਹੋਣ, ਕੁਝ ਵੀ ਹੋਵੇ, ਉਹਨਾਂ ਉੱਪਰ ਇੱਕ ਮੋਹਰ ਹੁੰਦੀ ਹੈ। ਨੋਟਾਂ ਉੱਤੇ ਵੀ ਇੱਕ ਮੋਹਰ ਹੁੰਦੀ ਹੈ। ਉਹ ਉਹਨਾਂ ਦੀ ਕੀਮਤ ਤਾਂ ਪੈਂਦੀ ਹੈ। ਲਾਇਸੈਂਸ ਦੀ ਕੀਮਤ ਵੀ ਤਾਂ ਪਊਗੀ ਤੁਹਾਡੇ, ਠੀਕ ਹੈ, ਡਾਕੂਮੈਂਟਸ ਦੀ ਤਾਂ ਕੀਮਤ ਪਊਗੀ ਤੇ ਨੋਟਾਂ ਦੀ ਕੀਮਤ ਵੀ ਤਾਂ ਪਊਗੀ ਜੇ ਕੋਈ ਉੱਪਰ ਮੋਹਰ ਲੱਗੀ ਹੋਵੇ। ਤੇ ਜੇ ਉੱਪਰ ਮੋਹਰ ਨਾ ਹੋਵੇ ਫਿਰ ਕੱਖ ਦੀ ਕੀਮਤ ਨਹੀਂ। ਕੋਈ ਬੀਏ, ਐਮਏ, ਪੀਐਚਡੀ ਕੀਤੀ ਹੈ, ਪਰ ਉਹਦੀ ਮੋਹਰ ਕੋਈ ਨਹੀਂ, ਤੇ ਸਰਟੀਫਿਕੇਟ ਦਿਖਾਵੇ ਪੀਐਚਡੀ ਦਾ, ਉਹ ਕੋਈ ਨਹੀਂ, ਜਾਅਲੀ ਹੈ, ਇਹਦੀ ਕੋਈ ਕੀਮਤ ਨਹੀਂ। ਇਹ ਤੁਹਾਡਾ ਜਿਹੜਾ ਕਾਗਜ਼ ਹੈ ਨਾ, ਕੌਡੀ ਮੁੱਲ ਦਾ ਵੀ ਨਹੀਂ। ਕਿੰਨੇ ਦਾ ਨਹੀਂ? ਕੌਡੀ ਮੁੱਲ ਦਾ ਵੀ ਨਹੀਂ। ਬੋਲੋ, ਕਿੰਨੇ ਦਾ ਨਹੀਂ ਗਾ? ਕੌਡੀ ਮੁੱਲ ਦਾ ਨਹੀਂ। ਉਹੀ ਕਾਗਜ਼ ਸੇਮ ਇੱਕੋ ਜਿਹਾ ਨਹੀਂ, ਤੇ ਜਿਹਦੇ ਮੋਹਰ ਲੱਗ ਜੇ ਉਹਦੀ ਕੀਮਤ ਬਹੁਤ ਜ਼ਿਆਦਾ ਹੈ। ਨੋਟਾਂ ਦੀ ਕੀਮਤ ਬਹੁਤ ਜ਼ਿਆਦਾ। ਨੋਟ ਦੇ ਬਰਾਬਰ ਕਾਗਜ਼ ਰੱਖ ਲਓ, ਉਹਦੀ ਕੀਮਤ ਕੌਡੀ ਵੀ ਨਹੀਂ। ਹੁਣ ਧਿਆਨ ਦਿਓ, ਗੁਰੂ ਸਾਹਿਬ ਨੇ ਸਾਨੂੰ ਇਹ ਗੱਲ ਕਿਹਾ ਕਿ ਕੇਸ ਗੁਰੂ ਕੀ ਮੋਹਰ, ਤੇ ਕੇਸਾਂ ਬਿਨਾ ਸਿੱਖ ਦੀ ਕੀਮਤ, ਬੋਲੋ, ਕੇਸਾਂ ਬਿਨਾ ਸਿੱਖ ਦੀ ਕੀਮਤ, ਬੋਲੋ ਵੀਰੇ, ਮਤਲਬ ਕਿੰਨੀ ਨਹੀਂ? ਬੋਲੋ, ਉੱਚੀ ਬੋਲੋ। ਕੌਡੀ ਵੀ ਨਹੀਂ। ਜੇ ਸਾਬਤ ਸੂਰਤ ਨਹੀਂ ਨਾ ਅਸੀਂ, ਤੇ ਸਾਡੀ ਕੀਮਤ, ਮਾਫ ਕਰਿਓ, ਮੈਂ ਫਿਰ ਕਹਿੰਦਾ, ਮੈਂ ਤਾਂ ਕਹਿ ਰਿਹਾ ਜੇ ਗੱਲ ਚੁੱਭ ਜਾਏ, ਕੋਈ ਗੱਲ ਨਹੀਂ, ਚੁੱਭਣੀ ਚਾਹੀਦੀ ਹੈ। ਜੇ ਕੋਈ ਕਹਿੰਦਾ ਨਾ ਵੀ ਮੈਂ ਕੇਸਾਂ ਤੋਂ ਬਗੈਰ ਸਿੱਖ ਹਾਂ, ਇਹ ਹੋ ਹੀ ਨਹੀਂ ਸਕਦਾ। ਇਹ ਤਾਂ ਗੁਰੂ ਸਾਹਿਬ ਦੀ ਪਹਿਲੀ ਪਹਿਲੀ ਕਹਿ ਮੋਹਰ, ਤੇ ਮੋਹਰ ਤੋਂ ਬਗੈਰ ਚੱਲਿਆ ਕਿਵੇਂ? ਮੋਹਰ ਤੋਂ ਬਗੈਰ ਆ ਕੇ ਇੱਥੇ ਨਮਸਕਾਰ ਕਰੇਗਾ, ਨਮਸਕਾਰ ਪ੍ਰਵਾਨ ਕਿਵੇਂ ਹੋਊਗੀ? ਮੋਹਰ ਤੇ ਹੈ ਹੀ ਨਹੀਂ, ਪ੍ਰਵਾਨ ਕਿਵੇਂ ਹੋਏਗੀ?
ਜੇ ਅਸੀਂ ਗੁਰੂ ਅੱਗੇ ਨਮਸਕਾਰ ਵੀ ਕਰਦੇ ਨਾ, ਆਪਣੀ ਨਮਸਕਾਰ ਵੀ ਪ੍ਰਵਾਨ ਹੋਵੇ, ਤਾਂ ਵੀ ਸਾਡੀ ਮੋਹਰ ਹੋਣੀ ਚਾਹੀਦੀ ਹੈ। ਪਤਾ ਹੋਣਾ ਕਿ ਖਰਾ ਹੈ। ਕੀ ਹੋਣਾ ਪਤਾ? ਖਰਾ ਹੈ, ਖੋਟਾ ਤਾਂ ਨਹੀਂ। ਜਿਹਦੇ ਮੋਹਰ ਹੈ ਨਹੀਂ, ਕੀ ਹੈ? ਖੋਟਾ। ਸੋ ਆਪਾਂ ਨੂੰ ਪਤਾ ਹੈ, ਲੋਗਨ ਰਾਮ ਖਿਲਾਉਣਾ, ਮਤ ਮਨ ਚ ਭਰਮ ਰੱਖੀਏ ਆਪਦੇ 'ਚ ਕਿ ਅਸੀਂ ਪ੍ਰਵਾਨ ਹੁੰਦੇ ਹਾਂ। ਅੱਗੇ ਚੱਲੀਏ ਜੀ ਆਪਾਂ। ਜਦੋਂ ਧਿਆਨ ਦੇਣਾ ਮੇਰੇ ਘਰੇ, ਅਸੀਂ ਹਰ ਬੰਦਾ ਨਾ, ਹਰ ਬੰਦਾ, ਹਰ ਇੱਕ ਬੰਦਾ ਆਪਣਾ ਮੁੱਲ ਪਾਉਣਾ ਚਾਹੁੰਦਾ ਹੈ। ਕੋਈ ਕਹਿੰਦੇ ਸਾਡਾ ਮੁੱਲ ਤਾਂ ਪਿਆ ਹੀ ਨਹੀਂ, ਸਾਨੂੰ ਤਾਂ ਕੋਡੀ ਵੱਡੇ ਨਿਸ਼ਾਨ ਹੈ। ਉਹਦਾ ਬੜਾ ਮੁੱਲ ਹੈ, ਉਹਨੂੰ ਬੜਾ ਪੁੱਛਦੇ ਆ। ਹਰ ਬੰਦਾ ਆਪਣਾ ਮੁੱਲ ਪਵਾਉਣਾ ਚਾਹੁੰਦਾ ਹੈ, ਹਰ ਬੰਦਾ। ਤੁਮ ਧਿਆਨ ਦਿਓ, ਮੁੱਲ ਕਿਹਨਾਂ ਦੇ ਪਏ? 18ਵੀਂ ਸਦੀ ਵਿੱਚ ਜਦੋਂ ਸਿੱਖਾਂ ਨੂੰ ਜੰਗਲਾਂ ਵਿੱਚ ਜਾਣਾ ਪਿਆ ਤੇ ਉਦੋਂ ਉਸ ਸਮੇਂ ਦੀ ਹਕੂਮਤ ਨੇ ਕਿਹਨਾਂ ਦੇ ਮੁੱਲ ਪਾਏ ਸੀ? ਸਿੱਖਾਂ ਦੇ ਸਿਰਾਂ ਦੇ। ਉਹ ਕਿਹੜੇ ਸਿਰਾਂ ਦੇ ਮੁੱਲ ਪਏ ਸੀ? ਜਿਨ੍ਹਾਂ ਸਿਰਾਂ ਉੱਤੇ ਦਸਤਾਰਾਂ ਸੀ, ਜਿਨ੍ਹਾਂ ਦੇ ਸਾਬਤ ਸੂਰਤ ਸੀ, ਉਹਨਾਂ ਦੇ ਮੁੱਲ ਪਏ ਸੀ। ਜਿਨ੍ਹਾਂ ਦੇ ਸਿਰਾਂ ਉੱਪਰ ਕੇਸ ਹੀ ਹੈ ਨਹੀਂ ਸੀ, ਦਸਤਾਰ ਹੀ ਹੈ ਨਹੀਂ ਸੀ, ਉਹਨਾਂ ਦਾ ਮੁੱਲ, ਬੋਲੋ, ਪਿਆ ਸੀ? ਪਿਆ ਸੀ ਮੁੱਲ? ਕੋਈ ਮੁੱਲ ਨਹੀਂ ਪਿਆ। ਬਹੁਤ ਵੱਡੀ ਗੱਲ ਹੈ, ਛੋਟੀ ਨਹੀਂ। ਸਿਰਾਂ ਦਾ ਮੁੱਲ ਪੈਣਾ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ। ਇਤਿਹਾਸ 'ਚ ਕਿਤੇ ਨਹੀਂ ਹੋਇਆ। ਇਹੀ ਵਿਰਸਾ ਮਹਾਨ ਹੈ, ਇਹੀ ਵਿਰਸਾ ਅਮੀਰ ਹੈ ਕਿ ਸਾਡੇ ਸਿਰਾਂ ਦੇ ਮੁੱਲ ਪੈ ਰਹੇ ਹੈ। ਕੋਈ ਪਵਾ ਕੇ ਦਿਖਾ ਦੇ ਆਪਣੇ ਸਿਰ ਦੇ ਮੁੱਲ। ਉਹ ਸਿਰਾਂ ਦੇ ਮੁੱਲ ਪਏ ਜਿਨ੍ਹਾਂ ਸਿਰਾਂ ਦੇ ਉੱਪਰ ਕੇਸ ਸੀ, ਦਸਤਾਰਾਂ ਸੀ। ਤੇ ਧਿਆਨ ਰੱਖਿਓ, ਸਰਕਾਰ ਨੇ ਇਹ ਐਲਾਨ ਕੀਤਾ ਸੀ ਵੀ ਜੇ ਕਿਸੇ ਦੇ ਸਿਰ ਤੇ ਦਸਤਾਰ ਤੇ ਕੇਸ ਹੋਏ, ਅਸੀਂ ਕਤਲ ਕਰ ਦੇਣਾ। ਤੇ ਜਿਹੜੇ ਸਿੱਖ ਨਹੀਂ, ਉਹ ਆਪਣੇ ਕੇਸ ਕਤਲ ਕਰਾ ਲਓ। ਤੇ ਮੈਂ ਪਹਿਲਾਂ ਕਿਹਾ, ਕਿਸੇ ਨੇ ਕੇਸ ਪਹਿਲਾਂ ਕੋਈ ਨਹੀਂ ਸੀ ਕਟਾਉਂਦਾ। ਇੱਥੋਂ ਹੀ ਹਿੰਦੂ ਵੀਰਾਂ ਨੇ ਕੇਸ ਕਤਲ ਕਰਨੇ ਸ਼ੁਰੂ ਕੀਤੇ ਆ, ਇੱਥੋਂ ਹੀ ਮੁਸਲਮਾਨ ਵੀਰਾਂ ਨੇ ਆਪਣੀ ਪਛਾਣ ਬਚਾਉਣ ਵਾਸਤੇ। ਪਤਾ ਸੀ ਵੀ ਸਿੱਖਾਂ ਨੂੰ ਸਖਤ ਹਦਾਇਤ ਹੈ। ਸਿੱਖਾਂ ਆਪਣਾ ਇੱਕ, ਆਪਾਂ ਗਾਉਂਦੇ ਨਾ, ਮੇਰਾ ਸਿਰ ਜਾਵੇ ਤਾਂ, ਬੋਲੋ, ਮੇਰਾ ਸਿੱਖੀ ਸਿਦਕ ਨਾ ਜਾਵੇ। ਆਪਣੀ ਸਿੱਖੀ ਨਹੀਂ ਤਿਆਗਦੇ, ਸਿੱਖ ਮਰਨਾ ਕਬੂਲ ਕਰ ਲੈਂਦੇ ਆ। ਇਸ ਕਰਕੇ ਇਹਨਾਂ ਨੂੰ ਪਹਿਚਾਣਿਆ ਜਾ ਸਕੂਗਾ ਤੇ ਜਿਹੜੇ ਸਿੱਖ ਨਹੀਂ, ਉਹ ਆਪਣੇ ਕਤਲ ਕਰਦੇ। ਸੋ ਸਾਡੇ ਸਿਰਾਂ ਦੇ ਮੁੱਲ ਵੀ ਪਏ ਆ। ਕੀਮਤ ਹੈ। ਤੇ ਅੱਜ ਵੀ ਮੈਂ ਕਹਾਂ, ਮਤ ਜਾਣੇ ਕੋਈ, ਜਿਹੜੇ ਸਾਬਤ ਸੂਰਤ ਨੇ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਨੇ, ਅੱਜ ਵੀ ਗੁਰੂ ਦੇ ਅੱਗੇ ਉਹਨਾਂ ਦੀ ਕੀਮਤ ਹੈ। ਮਾਫ ਕਰਿਓ, ਜਿਨ੍ਹਾਂ ਨੇ ਗੁਰੂ ਦਾ ਹੁਕਮ ਨਹੀਂ ਮੰਨਿਆ, ਮੌਤ, ਉਹਨਾਂ ਦਾ ਮੁੱਲ ਨੋਟ ਕਰ ਲਿਓ, ਉਹਨਾਂ ਦਾ ਮੁੱਲ ਤੁਹਾਡੀ।
ਤੁਹਾਡੀ ਆਓ, ਆਪਾਂ ਨੂੰ ਸਭ ਨੂੰ ਬੇਨਤੀ ਹੈ। ਪਹਿਲੀ ਗੱਲ ਮੈਂ ਕਹਿੰਦਾ, ਕਿਸੇ ਲਈ, ਸਾਡੇ ਸਿੱਖਾਂ ਲਈ ਇਕੱਲੇ ਨਹੀਂ, ਸਾਰਿਆਂ ਲਈ ਕੇਸ ਜ਼ਰੂਰੀ ਹੈ। ਤੇ ਸਾਨੂੰ ਹੁਕਮ ਹੈ, ਜੇ ਅਸੀਂ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਕਹਾਉਂਦੇ ਹਾਂ, ਤੇ ਸਾਨੂੰ ਇਹ ਹੁਕਮ ਹੈ ਕਿ ਅਸੀਂ ਸਾਬਤ ਸੂਰਤ ਰਹਿਣਾ। ਭੈਣਾਂ ਨੂੰ ਬੇਨਤੀ ਹੈ ਕਿ ਮਾਵਾਂ ਨੇ ਆਪਣੇ ਬੱਚਿਆਂ ਨੂੰ ਕਟਾ ਕੇ ਗਲਾਂ 'ਚ ਪਾ ਲਿਆ ਸੀ, ਪਰ ਸਿੱਖੀ ਨਹੀਂ ਸੀ ਤਿਆਗੀ। ਤੇ ਅੱਜ ਸਾਡੀਆਂ ਭੈਣਾਂ ਕਹਿੰਦੀਆਂ, ਹੈ ਨਾ, ਜਾਓ। ਉਦੋਂ ਤਾਂ ਸਾਡੇ ਮਗਰ ਪਏ ਸੀ, ਸਾਡੇ ਕੇਸਾਂ ਨੂੰ ਕਤਲ ਕਰਨ ਵਾਸਤੇ ਮਗਰ ਪਏ ਸੀ, ਗਲੀ ਗਲੀ ਭੱਜੇ ਫਿਰਦੇ ਸੀ, ਲੱਭਦੇ ਫਿਰਦੇ। ਅੱਜ ਕਿਹੜੀ ਮੁਸੀਬਤ ਸਾਡੇ ਤੇ? ਕੋਈ ਮੁਸੀਬਤ ਨਹੀਂ। ਅੱਜ ਬੜੇ ਸੌਖੇ ਆ, ਤਾਂ ਵੀ ਕੇਸ ਕਤਲ ਹੋ ਰਹੇ। ਤੇ ਮੈਂ ਇੱਕ ਹੋਰ ਗੱਲ ਕਹਿੰਦਾ, ਕਈ ਵੀਰਾਂ ਦੇ ਦਿਮਾਗ 'ਚ ਹੁੰਦਾ, ਮੈਂ ਤਾਂ ਗੱਲ ਸੁਣ ਧਿਆਨ ਨਾਲ। ਉਹ ਕਹਿੰਦੇ ਜੀ, ਸਿੱਖੀ ਸਾਡੇ ਅੰਦਰ ਹੈ, ਬਾਹਰ ਨਹੀਂ ਤਾਂ ਨਾ ਸਹੀ। ਜੇ ਕੇਸ ਨਹੀਂ ਤਾਂ ਸਾਡੇ ਅੰਦਰ, ਅੰਦਰ ਤਾਂ ਹੈਗੇ। ਹੁਣ ਧਿਆਨ ਦਿਓ, ਜੇ ਕਿਸੇ ਬੀਜ ਅੰਦਰ ਜਾਨ ਹੋਵੇ, ਜੇ ਕਿਸੇ ਬੀਜ ਅੰਦਰ ਜਾਨ ਹੋਵੇ, ਬੀਜ ਸਾਬਤ ਹੋਵੇ, ਤੇ ਜਦੋਂ ਉਹਨੂੰ ਧਰਤੀ 'ਚ ਗੱਡਦੇ ਆ, ਕੀ ਹੁੰਦਾ ਜੀ? ਬੋਲੋ, ਕੀ ਹੁੰਦਾ? ਜੇ ਕਿਸੇ ਬੀਜ ਨੂੰ ਬੀਜਦੇ ਆ, ਕੀ ਹੁੰਦਾ ਬਈ? ਪੁੰਗਰਦਾ ਹੈ? ਬੋਲੋ, ਪੁੰਗਰਦਾ ਕਿ ਨਹੀਂ ਪੁੰਗਰਦਾ? ਕਿੱਧਰ ਨੂੰ, ਥੱਲੇ ਨੂੰ ਕਿ ਤਾਂਹ ਨੂੰ? ਬਾਹਰ ਦਿਸਦਾ ਕਿ ਨਹੀਂ ਦਿਸਦਾ? ਬੋਲੋ, ਦਿਸਦਾ ਕਿ ਨਹੀਂ ਦਿਸਦਾ? ਜੇ ਕੋਈ ਦਰਖਤ ਲਾਓ, ਉਹਦਾ ਬੀਜ ਬੀਜੋ, ਤਾਂਹ ਨੂੰ ਦਿਸਦਾ ਕਿ ਨਹੀਂ ਦਿਸਦਾ? ਦਿਸਦਾ ਨਾ, ਫਿਰ ਪਤਾ ਲੱਗਦਾ ਨਾ। ਧਰਤੀ ਵਿੱਚ ਪਏ ਹੋਏ ਬੀਜ ਨੂੰ ਕੀ ਕਹਾਂਗੇ? ਜਿਹੜਾ ਧਰਤੀ ਵਿੱਚ ਪਿਆ ਰਿਹਾ, ਉੱਗਿਆ ਹੀ ਨਾ, ਉਹਨੂੰ ਕਹਾਂਗੇ ਕਰੁੰਡ ਹੋ ਗਿਆ, ਖਤਮ ਹੋ ਗਿਆ। ਜੇ ਅਸੀਂ ਸਿੱਖ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਸਿੱਖ ਹੈ ਕਹਾਉਂਦੇ ਹਾਂ, ਸਿੱਖੀ ਸਾਡੇ ਅੰਦਰ ਹੈ, ਤਾਂ ਸਿੱਖੀ ਸਾਡੇ ਬਾਹਰ ਵੀ, ਬੋਲੋ, ਸਿੱਖੀ ਸਾਡੇ ਬਾਹਰ ਵੀ ਦਿਸਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ। ਆਓ, ਬਹੁਤ ਕੀਮਤੀ ਸਿੱਖੀ ਹੈ, ਸੌਖੀ ਨਹੀਂ ਮਿਲੀ, ਬੜੀਆਂ ਕੁਰਬਾਨੀਆਂ ਦੇ ਨਾਲ, ਬੰਦ ਬੰਦ ਕਟਾ ਕੇ, ਖੋਪਰੀਆਂ ਲਹਾ ਕੇ, ਚਰਖੜੀਆਂ ਤੇ ਚੜ੍ਹ ਕੇ, ਠੀਕ ਹੈ ਜੀ, ਬੱਚਿਆਂ ਦੇ ਜਿਹੜੇ ਹਾਰ ਬਣਾ ਕੇ ਝੋਲੀਆਂ 'ਚ ਪਾ ਕੇ ਸਾਨੂੰ ਵਿਰਸਾ ਮਿਲਿਆ ਹੈ। ਇਹਨੂੰ ਸੰਭਾਲਣ ਦੀ ਬਹੁਤ ਲੋੜ ਹੈ। ਆਹ ਜਿਹੜੇ ਬੱਚੇ ਬੈਠੇ ਆ, ਇਹਨਾਂ ਨੂੰ ਬਹੁਤ ਸ਼ਾਬਾਸ਼, ਇਹਨਾਂ ਤੋਂ ਉਮੀਦ ਕਰਦੇ ਹਾਂ ਇਹ ਜਿਹੜੇ ਹੈਗੇ ਆਪਣੇ ਕੇਸ ਸੰਭਾਲਣਗੇ, ਆਪਣੇ ਸਾਥੀਆਂ ਨੂੰ, ਆਪਣੇ ਭਰਾਵਾਂ ਨੂੰ, ਵੀਰਾਂ ਨੂੰ, ਦੂਜਿਆਂ ਨੂੰ ਪ੍ਰੇਰਨਾ ਕਰਨਗੇ। ਭੈਣਾਂ ਅੱਗੇ ਬੇਨਤੀ, ਬੱਚਿਆਂ ਦੇ ਕੇਸ ਸੰਭਾਲੋ, ਪ੍ਰੇਰਨਾਵਾਂ ਕਰੋ, ਦੂਜੀਆਂ ਭੈਣਾਂ ਨੂੰ ਪ੍ਰੇਰਨਾ ਕਰੋ ਕਿ ਕੇਸ ਸੰਭਾਲੇ। ਵੀਰਾਂ ਨੂੰ ਵੀ ਬੇਨਤੀ ਹੈਗੀ ਹੈ ਕਿ ਵੀਰੋ, ਜੇ ਤੁਸੀਂ ਸਮਝਦੇ ਹੋ, ਜੇ ਕੋਈ ਗੱਲ ਚੁੱਭੀ ਲੱਗੀ ਹੈ, ਤਾਂ ਫਿਰ ਯਾਦ ਰੱਖੋ, ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ। ਜੇ ਰੋਸ ਆਇਆ ਹੈ, ਪਤਾ ਲੱਗਿਆ ਕਿ ਅੱਜ ਤੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪ੍ਰਣ ਕਰਕੇ ਜਾਓ ਕਿ ਅਸੀਂ ਆਪਣੇ ਤੁਹਾਡੇ ਸਿੱਖ ਬਣਾਂਗੇ, ਅੱਜ ਤੋਂ ਅਸੀਂ ਕਤਲ, ਕੇਸ ਕਤਲ ਬਿਲਕੁਲ ਨਹੀਂ ਕਰਾਂਗੇ। ਆਹ ਭੈਣਾਂ ਬੱਚੀਆਂ ਜਿਹੜੀਆਂ ਬੈਠੀਆਂ ਹੋਈਆਂ ਨੇ, ਇਹਨਾਂ ਸਾਰੀਆਂ ਨੇ ਆਹ ਪ੍ਰਣ ਪੱਤਰ ਭਰਨੇ ਆ ਕਿ ਅਸੀਂ ਆਪਣੇ ਕੇਸ ਕਦੇ ਕਦੇ ਕਤਲ ਨਹੀਂ ਕਰਾਂਗੇ ਤੇ ਅਸੀਂ ਦੂਜਿਆਂ ਦੇ ਵੀ ਕੇਸ ਸੰਭਾਲਾਂਗੇ, ਪ੍ਰੇਰਨਾ ਕਰਾਂਗੇ। ਹੋਈਆਂ ਭੁੱਲਾਂ ਲਈ ਖਿਮਾ ਜੀ, ਬੁਲਾਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।